To my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਆਪਾਂ ਜਾ ਰਹੇ ਹਾਂ ਪੁਸ਼ਪਾ ਮੂਵੀ ਦੇਖਣ। ਕਾਫੀ ਲੋਕਾਂ ਤੋਂ ਆਪਾਂ ਸੁਣਿਆ ਵਾ ਕਿ ਪੁਸ਼ਪਾ ਮੂਵੀ ਅੱਛੀ ਹੈ, ਕਈ ਕਹਿੰਦੇ ਅੱਛੀ ਹੈ, ਕਈ ਕਹਿੰਦੇ ਬੁਰੀ ਹੈ, ਕਈ ਕਹਿੰਦੇ ਇੱਦਾਂ, ਕਈ ਕਹਿੰਦੇ ਉੱਦਾਂ। ਤਾਂ ਅੱਜ ਆਪਾਂ ਖੁਦ ਜਾ ਕੇ ਦੇਖਾਂਗੇ। ਤੇ ਉੱਥੇ ਪਹਿਲਾਂ ਆਪਾਂ ਜਾ ਕੇ ਦੇਖਾਂਗੇ ਪੁਸ਼ਪਾ ਮੂਵੀ ਕਿਹੋ ਜਿਹੀ ਹੈ। ਪਹਿਲਾਂ ਟਿਕਟ ਪੁੱਛਾਂਗੇ, ਟਿਕਟ ਟੁਕਟ ਪੁੱਛ ਕੇ ਫਿਰ ਆਪਾਂ ਸ਼ਾਮ ਨੂੰ ਜਾਵਾਂਗੇ ਮੂਵੀ ਦੇਖਣ। ਤਾਂ ਆਪਾਂ ਪਹਿਲੇ ਜਾ ਰਹੇ ਸਿਨੇਮਾ ਹਾਲ, ਟਿਕਟ ਬੁੱਕ ਕਰਾ ਲਈਏ, ਕਿੰਨੇ ਵਜੇ ਦਾ ਸ਼ੋਅ ਹੈ, ਕਿੰਨੇ ਵਜੇ ਦਾ ਕੀ ਸੈੱਟ ਬੈਠਦਾ। ਤਾਂ ਆਪਾਂ ਪਹਿਲੇ ਸਿਨੇਮਾ ਹਾਲ ਚੱਲਦੇ ਹਾਂ, ਫਿਰ ਦੇਖਦੇ ਹਾਂ।
ਤੁਹਾਡੇ ਵਿੱਚੋਂ ਕਿਸੇ ਨੇ ਦੇਖੀ ਹੈ ਕਿ ਨਹੀਂ?
ਹਾਂ, ਉਹ ਦੇਖ ਕੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ।
ਗਾਇਜ਼, ਅੱਜ ਅਸੀਂ ਜਾ ਰਹੇ ਪੁਸ਼ਪਾ ਮੂਵੀ ਦੇਖਣ ਤੇ ਪੁਸ਼ਪਾ ਮੂਵੀ ਬਹੁਤ ਦੇਰ ਹੋ ਗਈ ਕਿ ਕਹਿੰਦੀ ਪਈ ਸੀ ਕਿ ਪੁਸ਼ਪਾ ਮੂਵੀ ਦੇਖਣ ਜਾਣਾ, ਪੁਸ਼ਪਾ ਮੂਵੀ ਦੇਖਣ ਜਾਣਾ, ਤੇ ਮੈਂ ਕਿਹਾ ਚੱਲ ਠੀਕ ਆ, ਚੱਲਾਂਗੇ। ਤੇ ਬਾਕੀ ਇਹ ਕਿ ਟਿਕਟ ਟੁਕਟ ਦਾ ਹੀ ਅਰੇਂਜਮੈਂਟ ਆਨਲਾਈਨ ਦੇਖਿਆ ਸੀਗਾ, ਆਨਲਾਈਨ ਦਾ ਮੁਰਗੀ ਨਹੀਂ ਪਤਾ ਲੱਗ ਰਿਹਾ ਕਿ ਕੀ ਹਿਸਾਬ ਕਿਤਾਬ। ਬਾਕੀ ਖੁਸ਼ ਆ ਪੂਰੀ ਇਹ ਕਿ ਅੱਜ ਪੁਸ਼ਪਾ ਮੂਵੀ ਦੇਖਣ ਜਾਣਾ। ਤੇ ਸਭ ਤੋਂ ਪਹਿਲਾਂ ਇਹਨੂੰ ਲੈ ਕੇ ਚੱਲਦਾ ਆਪਾਂ ਸਿਨੇਮੇ 'ਚ। ਚਲੋ ਆਪਾਂ ਚੱਲੀਏ ਫਿਰ ਸਿਨੇਮੇ 'ਚ, ਦੇਖਦੇ ਕੀ ਬਣਦਾ ਕੀ ਨਹੀਂ। ਠੀਕ ਆ ਜੀ, ਚਲੋ ਚੱਲਦੇ ਆ।
ਸਾਰੇ ਸਿਨੇਮਾ ਹਾਲ ਦੇਖਦੇ ਹਾਂ ਉੱਥੇ ਜਾ ਕੇ ਕੀ ਹੁੰਦਾ ਕੀ ਨਹੀਂ ਹੁੰਦਾ। ਮੈਂ ਤਾਂ ਪਹਿਲੀ ਵਾਰੀ ਜਾ ਰਹੀ ਹਾਂ, ਖੁਸ਼ੀ ਤਾਂ ਹੋ ਰਹੀ ਆ, ਪਰ ਹਲੇ ਮੈਂ ਟਿਕਟ ਟਾਕਟ ਦਾ ਰੇਟ ਰੂਟ ਪੁੱਛ ਕੇ ਆਵਾਂਗੇ, ਫਿਰ ਦੇਖਾਂਗੇ, ਸ਼ਾਮ ਨੂੰ ਜਾਵਾਂਗੇ ਆਪਾਂ ਮੂਵੀ ਦੇਖਣ। ਹਲੇ ਤਾਂ ਘਰ ਦਾ ਸਾਰਾ ਕੰਮ ਪਿਆ ਤੇ ਮੈਂ ਮੈਨੂੰ ਬਾਰ-ਬਾਰ ਫਲੱਸ਼ ਆ ਰਹੀ ਆ, ਪੋਟੀ ਲੱਗ ਰਹੀ ਉਹਨਾਂ ਨੂੰ, ਸ਼ਾਇਦ ਪੇਟ ਖਰਾਬ ਹੋ ਗਿਆ। ਦੇਖਦੀ ਆ ਕੇ ਕੁਝ ਖਵਾਉਂਦੀ ਹਾਂ, ਫਿਰ ਉਹਨਾਂ ਦਾ ਪੇਟ ਠੀਕ ਹੋਊਗਾ ਜਾ ਕੇ। ਮੋਟਰਸਾਈਕਲ ਸਟਾਰਟ ਕਰ ਰਹੇ ਤੇ ਸਾਫ਼ ਕਰ ਰਹੇ ਮੋਟਰਸਾਈਕਲ। ਤੇ ਜਦੋਂ ਆਪਾਂ ਇੱਧਰ ਦੇਖੋ ਸਾਰਾ ਖਲਾਰਾ ਪਿਆ ਹੋਇਆ। ਲਾਈਟ ਲੂਟ ਬੰਦ ਕਰਦੇ ਨੇ, ਦਰਵਾਜ਼ਾ ਬੰਦ ਕਰ ਦਿੰਦੇ ਆ। ਲਾਈਟ ਤਾਂ ਬੰਦ ਹੈ ਖੈਰ। ਗਾਇਸ, ਕੱਲ ਦੇ ਕੱਪੜੇ ਪਏ ਹੋਏ ਆ, ਉਹਨੇ ਸੁੱਕੇ ਨਹੀਂ ਹੈਗੇ, ਤੇ ਹੁਣ ਆ ਕੇ ਲਾਉਂਗੀ, ਧੁੱਪ ਲੱਗ ਜੂਗੀ। ਸਾਡੇ ਭਾਂਡੇ ਦਾ ਖਲਾਰਾ ਪਿਆ ਹੋਇਆ, ਆ ਕੇ ਕਰਾਂਗੇ। ਚੱਲਦੇ ਹਾਂ, ਦੇਖਦੇ ਹਾਂ ਜਾ ਕੇ ਕੀ ਮਿਲਣਾ ਕੀ ਨਹੀਂ ਮਿਲਣਾ, ਕਿੱਦਾਂ ਦਾ ਹੁੰਦਾ ਵਾ ਸਿਨੇਮਾ। ਮੈਂ ਪਹਿਲੀ ਵਾਰੀ ਦੇਖਾਂਗੀ। ਹਾਲੇ ਗੁਰਦੁਆਰੇ ਤੇ ਪਾਠ ਹੋ ਰਿਹਾ ਵਾ। ਇਹ ਵਿੱਚ ਹੀ ਗੁਰਦੁਆਰਾ ਹੀ ਹੈ ਨਾ ਇੱਧਰ ਨਾ, ਪਾਠ ਹੋ ਰਿਹਾ ਗੁਰਦੁਆਰੇ ਚ। ਹਾਏ, ਠੰਡ ਕਿੰਨੀ ਲੱਗ ਰਹੀ, ਬਹੁਤ ਠੰਡ ਲੱਗ ਰਹੀ ਹੈ, ਬਹੁਤ ਜ਼ਿਆਦਾ। ਰੋਡ ਅੱਜ ਇੰਨਾ ਮਤਲਬ ਟ੍ਰੈਫਿਕ ਨਹੀਂ ਹੈਗਾ, ਨਹੀਂ ਤਾਂ ਜਦੋਂ ਤੀਜ ਤਿਉਹਾਰ ਹੁੰਦਾ ਤਾਂ ਇੰਨਾ ਟ੍ਰੈਫਿਕ ਹੁੰਦਾ ਬਹੁਤ ਜ਼ਿਆਦਾ ਹੈ।
ਕੰਮਾਂ ਕੁੰਮਾਂ ਵਾਲੇ ਚਲੇ ਗਏ ਨਾ।
ਹਾਂ, ਦਸ ਵੱਜ ਗਏ ਨਾ, ਅੱਜ ਇੰਨਾ ਰਸ਼ ਨਹੀਂ ਹੈਗਾ। ਆਹ ਦੁਕਾਨਾਂ ਦੇਖੋ, ਆਹ ਗੋਲਗੱਪੇ ਵਾਲੀ ਕਿੰਨਾ ਵਧੀਆ ਹੈ ਨਾ। ਹਾਲੇ ਦੁਕਾਨਾਂ ਖੋਲ ਹੀ ਰਹੇ ਆ ਲੋਕੀ ਆ ਕੇ, ਨਾਨ ਛੋਲੇ। ਆ ਚੁੱਕੇ ਹਾਂ, ਬਸ ਥੋੜਾ ਦੂਰ ਹੈ, ਅੱਗੇ ਜਾ ਕੇ ਮੁੜਨਾ ਵਾ, ਫਿਰ ਉੱਥੇ ਹੈਗਾ ਸਿਨੇਮਾ ਹਾਲ। ਮੈਂ ਦੇਖਾਂਗੀ ਸਿਨੇਮਾ ਹੈਗਾ ਹੈਗਾ। ਜ਼ਿਆਦਾ ਸਾਰੇ ਕਹਿੰਦੇ ਨਾ ਸਿਨੇਮਾ ਹਾਲ ਤੇ ਜਾ ਕੇ ਮੂਵੀ ਦੇਖਣੀ ਸਿਨੇਮਾ ਤੇ, ਹੁਣ ਦੇਖਾਂਗੇ ਕਿੱਦਾਂ ਦਾ।
ਆਪਾਂ ਸਿਨੇਮਾ ਹਾਲ ਦੇਖਣਾ ਵਾ।
कोई बात, सिर्फ दो मिनट वैसे ही आएंगे उधर जरा।
ਫਿਰ ਇਹ- ਇੱਥੇ ਰੇਟ ਰੂਟ ਪੁੱਛ ਕੇ ਆਪਾਂ ਫਿਰ ਦੇਖਾਂਗੇ, ਆਵਾਂਗੇ। ਸਿਨੇਮਾ ਹਾਲ ਤਾਂ ਸਹੀ ਹੈ ਤੇ ਵੱਡਾ ਹੈ।
तो वैसे पार्किंग का क्या है?
ਲੱਗੀ ਵੀ ਹੋਈ ਕਿਹੜੀ ਕਿਹੜੀ ਲੱਗੀ ਹੋਈ, ਆਪਾਂ ਦੇਖਦੇ ਹਾਂ। ਦੇਖੋ ਹਾਲ ਕਿੰਨਾ ਸਾ ਵੱਡਾ ਹੈ, ਇੱਥੇ ਮੋਟਰਸਾਈਕਲ ਵਗੈਰਾ ਖੜੀਆਂ ਕਰਦੇ ਆ। ਤੇ ਆਹ ਦੇਖੋ ਪੁਸ਼ਪਾ ਟੂ ਦਾ ਪੋਸਟਰ ਲੱਗਿਆ ਹੋਇਆ। ਪੁਸ਼ਪਾ ਟੂ ਹੈਗੀ ਆ, ਆਹ ਕਿਹੜੀ ਹੈ, ਆ ਕੋਈ ਪੰਜਾਬੀ ਮੂਵੀ ਆ। ਤੇ ਆਹ ਦੇਖੋ ਸਾਰਾ ਲੱਗਿਆ। ਮੇਰੇ ਹਸਬੰਡ ਹੈ, ਉਹਨਾਂ ਦੇ ਨਾਲ ਗੱਲ ਕਰ ਰਹੇ ਆ, ਉਹਦਾ ਪ੍ਰਾਈਸ ਵਗੈਰਾ ਪੁੱਛ ਰਹੇ ਆ। ਆਹ ਇੱਧਰ ਦੇਖੋ, ਰੇਟ ਰੂਟ ਪੁੱਛਾਂਗੇ ਕਾਊਂਟਰ ਕਾਊਂਟਰ ਤੇ। ਪੁਸ਼ਪਾ ਟੂ ਦੇ ਪੋਸਟਰ ਲੱਗੇ ਹੋਏ ਆ। ਸਾਰਾ ਇੱਥੇ ਲੱਗਿਆ ਹੋਇਆ।
ਇਹ ਫਿਲਮ ਬਹੁਤ ਸੋਹਣੀ ਹੈ।
ਆਹ ਵਾਲੀ ਡਿਸ਼ ਨੇ ਆ
ਇਹ ਮੈਂ ਫੋਟੋ
ਆ ਪੁਸ਼ਪਾ ਟੂ
ਲੱਗ ਰਹੀ ਫੋਟੋ।
ਆ ਇੱਥੇ ਸਾਰੇ ਬਹੁਤ ਵਧੀਆ ਹੈ ਸਿਨੇਮਾ। ਨਿਰਮਲ ਪੈਲੇਸ ਹੈਗਾ ਇੱਥੇ, ਆਪਾਂ ਇੱਥੇ ਦੇਖਣ ਆਏ ਸੀ। ਤੇ ਆਹ ਦੇਖੋ ਪੁਸ਼ਪਾ ਹੀ ਲੱਗੀ ਹੋਈ ਆ ਸਾਰੇ ਜਗ੍ਹਾ ਤੇ। ਤੇ ਗਰਾਊਂਡ ਦੇਖੋ ਕਿੰਨਾ ਵੱਡਾ ਹੈ, ਵੱਡਾ ਸਾਰਾ ਹੈ, ਵਧੀਆ ਹੈ। ਤੇ ਇੱਥੇ ਸਾਰਾ ਕੁਝ ਹੀ ਵਧੀਆ ਹੈ।
ਟਿਕਟ ਗਾਇਜ਼ ਮਿਲ ਤਾਂ ਰਹੀ ਹੈ, ਬਟ ਇਹ ਹੈ ਕਿ ਜਿੰਨੀ ਉਮੀਦ ਸੀ ਨਾ ਉਹ ਤੋਂ ਜ਼ਿਆਦਾ ਕੁਝ ਰੇਟ ਹੈਵੀ ਹੈ ਜੀ।
ਰੇਟ ਰੂਟ ਹੈ।
ਮਤਲਬ ਕਿ ਜਿੰਨੀ ਕੁ ਅਸੀਂ ਸੋਚਿਆ ਸੀ ਉਨੀ ਕੁ ਨਹੀਂ ਹੈਗੀ, ਬਹੁਤ ਜ਼ਿਆਦਾ ਮਤਲਬ ਕਿ ਹਜੇ ਹਾਈ ਹੈ। ਮਤਲਬ ਕਿ ਪੁਸ਼ਪਾ ਨੂੰ ਲੱਗੇ ਨੂੰ ਵੀ ਪੰਜ ਛੇ ਦਿਨ ਹੋ ਗਏ ਨੇ।
ਹਾਂ।
ਤੇ ਪਰ ਇਹ ਹੈ ਕਿ ਹਜੇ ਹਜੇ ਸ਼ੋਅ ਸਟਾਰਟ ਨਹੀਂ ਹੋਇਆ, ਸਟਾਰਟ ਵੀ ਮਤਲਬ ਕਿ ਇਹਨਾਂ ਦਾ ਕਾਫੀ ਲੇਟ ਹੋਣਾ ਵਾ। ਤੇ ਮੈਨੂੰ ਗਾਇਜ਼ ਇਹ ਦੱਸੋ ਕਿ ਲੁਧਿਆਣੇ ਕਿਹੜਾ ਕਿਹੜਾ ਇਹ ਬੰਦਾ ਆਹ ਵਾਲੀ ਨਿਰਮਲ ਇਹਦਾ ਲੋਕੇਸ਼ਨ ਹੋਇਆ ਘੈਂਟ ਨਾ।
ਖਾਲੀ ਖਾਲੀ ਹੈ ਗਰਾਊਂਡ।
ਜੇ ਕੋਈ ਬੰਦਾ ਇੱਥੇ ਆਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਆਇਆ ਵਾ।
ਨਿਰਮਲ ਪੈਲੇਸ।
ਆ ਚੱਲੀਏ ਘੁੰਮਣ, ਪਤਾ ਨਹੀਂ ਕਿੱਥੇ ਚੱਲੀ ਹੈ। ਹੈਂ, ਪਹਿਲੀ ਵਾਰ ਸਿਨੇਮੇ ਚ ਆਈ ਹੈ ਵਿਚਾਰੀ, ਪਰ ਇਹ ਹੈ ਕਿ ਚਲੋ ਹਜੇ ਟਿਕਟ ਹੈ ਟਿਕਟ ਅਵੇਲੇਬਲ ਨਹੀਂ ਹੈਗੀ ਤੇ ਕਹਿੰਦੀ ਮੈਂ ਉੱਦਾਂ ਹੀ ਸਿਨੇਮਾ ਸੁਨੇਮਾ ਹੀ ਘੁੰਮ ਲਵਾਂ। ਵਿਚਾਰੀ ਪਹਿਲੀ ਵਾਰ ਆਈ ਹੈ ਸਿਨੇਮੇ 'ਚ, ਉੱਦਾਂ ਨਹੀਂ ਆਈ ਹੈਗੀ। ਨਿਰਮਲ ਪੈਲੇਸ ਸਿਨੇਮਾ ਹੈ ਜੀ ਇਹ। ਤੁਹਾਡੇ ਵਿੱਚੋਂ ਜੇ ਕੋਈ ਬੰਦਾ ਆਏ ਤੇ ਕਮੈਂਟ ਕਰ। ਹਾਂ, ਘੁੰਮਿਆ ਹੀ। ਆਹ ਲਓ ਜੀ, ਆਹ ਦੇਖ ਲਓ।
ਜਾ ਰਹੇ ਆ ਘਰੇ। ਆਪਾਂ ਨਿਰਮਲ ਪੈਲੇਸ ਦੇਖ ਤਾਂ ਲਿਆ ਹੈਗਾ ਵਧੀਆ। ਅੰਦਰੋਂ ਮੈਂ ਜਿੱਥੇ ਬੈਠਦੇ ਆ ਉਹ ਚੀਜ਼ ਨਹੀਂ ਦੇਖੀ, ਮੈਨੂੰ ਇੰਨਾ ਦੁੱਖ ਹੋ ਰਿਹਾ। ਪਰ ਮੇਰਾ ਦਿਲ ਕਰ ਰਿਹਾ ਮੈਂ ਅੰਦਰ ਜਾ ਕੇ ਇੱਕ ਵਾਰੀ ਦੇਖਾਂ, ਪਰ ਟਿਕਟ ਦਾ ਰੇਟ ਜ਼ਿਆਦਾ ਹਾਈ ਹੈ।
ਟਿਕਟ ਅਵੇਲੇਬਲ ਨਹੀਂ ਹੈਗੀ, ਦੂਸਰੀ ਗੱਲ ਅਵੇਲੇਬਲ ਉੱਦਾਂ ਨਹੀਂ ਹੈਗੀ, ਪਰ ਰੇਟ ਬਹੁਤ ਜ਼ਿਆਦਾ ਹਾਈ ਦਾ।
ਆ ਹਾਂ, ਤੇ ਨਿਰਮਲ ਪੈਲੇਸ ਕੌਣ ਕੌਣ ਆਇਆ ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਸਪੈਸ਼ਲ ਤੁਹਾਨੂੰ ਬੋਲਿਆ ਹੋਇਆ, ਠੀਕ ਹੈ।
ਤੇ ਆ ਚੁੱਕੇ ਆ ਤਾਂ ਉੱਥੇ ਰੇਟ ਰੂਟ ਪੁੱਛਿਆ, ਬੜੇ ਚੱਕੇ ਪਏ ਆ ਰੇਟ ਰੂਟ ਦਾ। ਅਸੀਂ ਰੇਟ ਸੁਣ ਕੇ ਆ ਤਾਂ ਗਏ ਆ, ਪਰ ਦੇਖਾਂਗੇ ਥੋੜੇ ਰੇਟ ਸਸਤੇ ਹੋਣਗੇ ਤਾਂ ਆਪਾਂ ਜਾਵਾਂਗੇ ਮੂਵੀ ਦੇਖਣ। ਤਾਂ ਉੱਥੇ ਕਹਿੰਦੇ ਦਸ ਸਾਢੇ ਦਸ ਵਜੇ ਦਾ ਸ਼ੋਅ ਹੈਗਾ ਵਾ, ਤੇ ਦੇਖਦੇ ਆਪਾਂ ਕਦੋਂ ਜਾਣਾ ਵੈਸੇ ਮੂਵੀ ਦੇਖਣ।
ਭਾਈ ਪੈ ਇੰਨੇ
ਜਦੋਂ ਰੇਟ ਸ- ਸਸਤੇ ਹੋ ਜਾਣਗੇ।
ਰੇਟ ਜੇ ਸਸਤੇ ਹੋਣਗੇ ਭਾਈ, ਦੋ ਸੌ ਵੀਹ ਰੁਪਏ।
ਦੋ ਸੌ ਵੀਹ ਰੁਪਏ ਇੱਕ ਬੰਦੇ ਦਾ, ਮਤਲਬ ਪੰਜ ਸੌ ਰੁਪਏ ਕਿਤੇ ਨਹੀਂ ਗਿਆ ਦੋ ਬੰਦਿਆਂ ਦਾ। ਹਾਂ, ਤਾਂ ਉੱਥੇ ਖਾਣ ਪੀਣ ਉੱਥੇ ਖਾਣ ਪੀਣ ਦੀ ਚੀਜ਼ਾਂ ਵੀ ਇੰਨੀ ਮਹਿੰਗੀਆਂ ਹੁੰਦੀਆਂ, ਟਿਕਟ ਟੁਕਟ ਤਾਂ ਬਾਈ ਦੂਰ ਦੀ ਗੱਲ ਆ ਨਾ।
ਹਾਂ।
ਚਲੋ ਦੇਖਾਂਗੇ, ਥੋੜੇ ਰੇਟ ਸਸਤੇ ਹੋਣਗੇ, ਡੇਢ ਡੇਢ ਸੌ ਰੁਪਏ, ਫਿਰ ਦੇਖ ਕੇ ਆਵਾਂਗੇ, ਠੀਕ ਹੈ।
ਡੇਢ ਡੇਢ ਸੌ ਨਹੀਂ, ਥੋੜਾ ਜੋ ਮੁਰਗੀ ਸੱਤਰ ਅੱਸੀ ਰੁਪਏ ਹੋ ਜਾਣਗੇ।
ਕਹਿੰਦੇ ਸੱਤਰ ਅੱਸੀ ਰੁਪਏ ਹੋ ਜਾਣਗੇ, ਉਦੋਂ ਜਾਵਾਂਗੇ। ਦੇਖੋ ਮੇਰਾ ਬੰਦਾ ਕਿੰਨਾ ਤੇਜ਼ ਹੈ, ਦਿਖਾਣ ਨੂੰ ਸੌ ਲੈ ਕੇ ਜਾਣਗੇ ਮੈਨੂੰ। ਚਲੋ ਬਾਕੀ ਦੇਖਦੇ ਆ ਯਾਰ, ਆਪਣਾ ਵੀ ਹੱਥ ਟਾਈਟ ਹੈ ਹਲੇ, ਤੁਹਾਨੂੰ ਪਤਾ ਨਾ ਸਾਡੇ ਹਜ਼ਾਰ ਰੁਪਏ ਪਿੱਛੇ ਚਲੇ ਗਏ ਸੀ। ਹਾਂ, ਚਲਾਉਂਦਾ ਹਲੇ ਵੀ ਯਾਦ, ਉਹ ਹਜ਼ਾਰ ਰੁਪਏ ਹੁੰਦੇ ਅਸੀਂ ਦੋ ਵਾਰੀ ਮੂਵੀ ਦੇਖ ਆਂਦੇ। ਹਾਂ, ਇੰਨਾ ਮਤਲਬ ਮੈਨੂੰ ਤਾਂ ਉਸ ਟਾਈਮ ਪੁਲਿਸ ਵਾਲੇ ਤੇ ਇੰਨਾ ਗੁੱਸਾ ਆਇਆ ਵੀ ਦਿਲ ਕਰ ਰਿਹਾ ਸੀ ਟੈਟੂ ਦਵਾ ਦਾ, ਪਰ ਕੀ ਕਰਾਂ, ਮਜਬੂਰੀ ਹੈ। ਚਲੋ ਦੇਖਦੇ।
ਗਲਤੀ ਆਪਣੀ ਸੀ।
ਹਾਂ, ਇਹ ਇਹ ਗਲਤੀ ਇਹਨਾਂ ਦੀ ਸੀ, ਹੈਲਮਟ ਨਹੀਂ ਲਗਾ ਕੇ, ਹੈਲਮਟ ਲਾਉਂਦੇ ਨਾ ਫਿਰ ਉਹ ਰੋਕਣਾ ਨਹੀਂ ਸੀ ਉਹ ਬੰਦੇ ਨੇ। ਚਲੋ ਕੋਈ ਨਾ।
ਅਸੀਂ ਵਿਚਾਰੀ ਹਜੇ ਝਾੜੂ ਲਾ ਰਹੀ ਹੈ। ਜਾਣਾ ਸੀਗਾ ਪੁਸ਼ਪਾ ਮੂਵੀ ਦੇਖਣ ਤੇ ਹੋਰ ਹੀ ਕੰਮ ਹੋ ਗਿਆ, ਤੇ ਕੀ ਸੋਚਿਆ ਸੀ ਤੇ ਕੀ ਬਣ ਗਿਆ। ਵਿਚਾਰੀ ਵਿਚਾਰੀ ਹੁਣ ਤਾਂ ਝਾੜੂ ਹੀ ਲਾ ਰਹੀ ਹੈ, ਨਹੀਂ ਤੇ ਇਸ ਟਾਈਮ ਕਿਤੇ ਬੈਠੀ ਵਿਚਾਰੀ ਕਿੰਨੇ ਫਿਲਮ ਦੇਖਣੀ ਹੋਣਾ ਸੀਗਾ, ਕਿੱਥੇ ਪਹੁੰਚ ਜਾਣਾ ਸੀਗਾ ਜੀ, ਪੁਸ਼ਪਾ ਨੇ ਪਹੁੰਚ ਜਾਣਾ ਸੀ ਕਿੱਥੇ। ਬਾਕੀ ਇਹ ਕਿ ਐਲਸੀਡੀ ਤੇ ਤੈਨੂੰ ਦਿਖਾਤੀ ਹੈ, ਪਰ ਇਹ ਕਹਿੰਦੀ ਕਿ ਮੈਂ ਦੇਖਣੀ ਕਿਤੇ ਆ, ਸਿਨੇਮਾ ਹਾਲ 'ਚ ਕਹਿੰਦੀ ਦੇਖਣੀ ਹੈ। ਚਲੋ ਕੋਈ ਗੱਲ ਨਹੀਂ ਜਾਨੂ, ਚਲ ਝਾੜੂ ਤਾਂ ਲਾ ਹੀ ਲਓ। ਗਾਇਸ, ਛੁੱਟੀ ਵੀ ਕੀਤੀ ਸੀ, ਸਭ ਕੁਝ ਕੀਤਾ, ਦੱਸੋ ਦਿਹਾੜੀ ਵੀ ਤੋੜੀ ਕਿ ਚਲੋ ਠੀਕ ਆ। ਇਹ ਵੀ ਜਿਹੜੀ ਬਹੁਤ ਚਿਰ ਦੀ ਕਹਿ ਰਹੀ ਸੀ ਕਿ ਪੁਸ਼ਪਾ ਮੂਵੀ ਦੇਖਣੀ ਹੈ ਤੇ ਦੇਖਣ ਜਾਣਾ ਸੀ, ਦਿਹਾੜੀ ਵੀ ਤੋੜੀ ਹੈ, ਸਭ ਕੁਝ ਤੋੜਿਆ, ਪਰ ਇਹ ਕਿ ਰੇਟ ਹੀ ਬਹੁਤ ਜ਼ਿਆਦਾ ਹਾਈ ਨੇ ਤੇ ਕੀ ਕਰੀਏ, ਕੀ ਸਮਝ ਨਹੀਂ ਆਈ। ਮੈਂ ਤਾਂ ਸੋਚਿਆ ਸੀ ਇੰਨੇ ਰੇਟ ਹੋਣੇ ਨਹੀਂ, ਬਟ ਇਹ ਕਿ ਬਹੁਤ ਜ਼ਿਆਦਾ ਰੇਟ ਹਾਈ ਨੇ, ਕਿਉਂਕਿ ਹਲੇ ਛੇ ਦਿਨ ਹੋ ਚੁੱਕੇ ਨੇ ਹਾਲਾਂਕਿ ਫਿਲਮ ਨੂੰ, ਪਰ ਫਿਰ ਵੀ ਬਹੁਤ ਰੇਟ ਹਾਈ ਨੇ। ਤੇ ਹੁਣ ਪੁੱਛਿਆ, ਕਹਿੰਦਾ ਦੋ ਸੌ ਵੀਹ ਦੀ ਇੱਕ ਆ ਜੀ ਤੇ ਇੱਕ ਹੈਗੀ ਤਿੰਨ ਸੌ ਕੁਛ ਦਸ ਰੁਪਏ ਦੀ ਹੈ ਜੀ ਇੱਕ ਟਿਕਟ। ਬਾਲਕੋਨੀ ਤਿੰਨ ਸੌ ਦਸ ਆ ਤੇ ਅੱਗੇ ਦੀ ਦੋ ਸੌ ਵੀਹ ਰੁਪਏ ਆ ਇੱਕ ਬੰਦੇ ਦੀ। ਮੈਂ ਤਾਂ ਸੋਚਿਆ ਕਿ ਹੋਣੀ ਘੱਟ ਵੱਧ ਹੋਣੀ ਆ, ਪਰ ਮੈਨੂੰ ਕੀ ਪਤਾ ਸੀ ਇੰਨਾ ਪੈਸੇ ਹੋ ਜਾਣੇ ਆ, ਕਿੰਨਾ ਰੇਟ ਹੋ ਜਾਣੇ ਇਹਨਾਂ ਦਾ। ਬਾਕੀ ਕੀ ਕਹੀਏ ਹੁਣ, ਸਮਝ ਨਹੀਂ ਆ ਰਹੀ। ਵੀ ਯਾਰ ਦਾ ਮੂਡ ਉਹਦਾ ਵੀ ਆਫ ਹੋ ਗਿਆ, ਆਫ ਮੇਰਾ ਵੀ ਹੋ ਗਿਆ, ਵੀ ਛੁੱਟੀ ਹੋ ਗਈ ਆ, ਦਿਹਾੜੀ ਟੁੱਟ ਗਈ ਹੈ। ਬਾਕੀ ਦੇਖਦੇ ਹਾਂ ਜੇ ਬਣ ਗਏ ਤਾਂ ਹਾਫ ਡੇ ਚੱਲ ਜਾਂਗੇ, ਨਹੀਂ ਬਣਿਆ ਤੇ ਦੇਖਿਆ ਕਿ ਮੂਡ ਅਪਸੈਟ ਹੋ ਗਿਆ, ਬਸ ਇਹ ਹੈ। ਲੋ ਜੀ ਗਾਇਜ਼, ਅੱਜ ਅਸੀਂ ਮੰਜਾ ਵਿਛਾ ਲਿਆ ਧੁੱਪੇ। ਹਾਲਾਂਕਿ ਇੱਧਰ ਮੰਜਾ ਨਾ ਪਹਿਲਾਂ ਮੰਮੀ ਵਿਛਾਉਂਦੀ ਹੁੰਦੀ ਸੀ ਇੱਥੇ, ਜੇ ਮੰਮੀ ਹੁੰਦੀ ਸੀ ਕਿ ਐਂ ਧੁੱਪੇ ਵਿਛਾ ਕੇ ਮੰਜਾ ਬਹਿ ਜਾਣਾ ਉਹਨੇ, ਫਿਰ ਉਹ ਬੈਠੀ ਰਹਿੰਦੀ ਸੀਗੀ ਧੁੱਪੇ ਜਦ ਤੱਕ ਧੁੱਪ ਹੁੰਦੀ ਸੀਗੀ। ਹੁਣ ਅੱਜ ਇਹ ਹੈ ਕਿ ਅੱਜ ਮੈਂ ਵਿਛਾਇਆ ਮੰਜਾ। ਹਾਲਾਂਕਿ ਜੋਤੀ ਹੁੰਦੀ ਹੈ, ਜੋਤੀ ਮੰਜਾ ਵਿਛਾਉਂਦੀ ਨਹੀਂ ਏਦਾਂ। ਜੋਤੀ ਵਿਚਾਰੀ ਉਹ ਉਹੀ ਕੁਰਸੀ ਡਾਹ ਕੇ ਬੈਠੀ ਰਹਿੰਦੀ। ਹੁਣ ਉਹ ਦੇਖੋ ਕਿੱਥੇ ਝਾੜੂ ਮਾਰਦੀ ਪਈ ਹੈ।
ਉਹ ਸਿਰੇ ਤੇ ਦੇਖ ਲਓ ਵੀ ਇਹਨੂੰ ਸਾਰਾ ਕੰਮ ਕਰਨਾ ਹੁੰਦਾ, ਕੰਮ ਕੁਮ ਕਰਕੇ ਇਹਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ, ਹੋਰ ਕੀ ਹੈ। ਪਰ ਅੱਜ ਮੰਜਾ ਵਿਛਾਇਆ ਨਾ, ਮੰਮੀ ਦੀ ਯਾਦ ਵੀ ਆ ਗਈ ਕਿ ਮੰਮੀ ਐ ਵਿਛਾਉਂਦੀ ਹੁੰਦੀ ਸੀਗੀ। ਆਹੀ ਮੰਜਾ ਹੁੰਦਾ ਸੀਗਾ, ਇੱਥੇ ਹੀ ਬੈਠੀ ਹੁੰਦੀ ਸੀ ਮੰਮੀ ਵਿਚਾਰੀ, ਸੰਤਰੇ ਖਾਂਦੀ ਹੁੰਦੀ ਸੀਗੀ ਧੁੱਪੇ ਬਹਿ ਕੇ। ਸੰਤਰੇ ਖਾਂਦਾ ਉਹਨਾਂ ਨੂੰ ਬੜਾ ਸੀਗਾ ਕਿ ਸਰਦੀ ਆਣਗੀਆਂ, ਮੈਂ ਮੰਜੇ ਤੇ ਬਹਿ ਕੇ, ਧੁੱਪੇ ਬਹਿ ਕੇ ਸੰਤਰੇ ਖਾਇਆ ਕਰੂੰਗੀ। ਬਹੁਤ ਸੀਗਾ ਉਹਨਾਂ ਨੂੰ। ਤੇ ਹੁਣ ਤਾਂ ਚਲੋ ਅਸੀਂ ਦੋਨੋਂ ਰਹਿ ਗਏ। ਤੇ ਕ- ਮੈਂ ਮੰਮੀ ਐਂ ਮੰਮੀ ਮੰਜਾ ਧੁੱਪੇ ਵਿਛਾ ਕੇ ਸੰਤਰੇ ਖਾਂਦੀ ਹੁੰਦੀ ਸੀਗੀ ਬਹੁਤ। ਸੰਤਰੇ ਆਏ ਨੇ ਪਰ ਮਹਿੰਗੇ ਬਹੁਤ ਨੇ, ਬਹੁਤ ਜ਼ਿਆਦਾ ਮਹਿੰਗੇ ਨੇ। ਕੀ ਕਰੀਏ ਯਾਰ, ਉਹ ਦਿਨ ਹੀ ਰਹੇ ਇਹਨਾਂ ਨੇ। ਇਸ ਜੋਤੀ ਦੇਖ ਲਓ ਵਿਚਾਰੀ ਆ, ਜੋਤੀ ਦੇ ਪੈਂਟ ਵਾਲੀ ਜੋਤੀ ਦਾ ਸਰਾਣਾ ਦਿਖਾਵਾਂ ਤੁਹਾਨੂੰ। ਇਹ ਆਹ ਲੋ ਜੀ, ਆਹ ਜੋਤੀ ਦਾ ਸਰਾਣਾ ਇਹ। ਆ ਜੋਤੀ ਵਿਚਾਰੀ ਇਹ ਸਰਾਣਾ ਲੈਂਦੀ ਆ ਦੇਖੋ।
ਕੱਲ ਆਪਾਂ ਮਤਲਬ ਕਿ ਅੱਜ ਸਵੇਰੇ ਆਪਾਂ ਉਹਨਾਂ ਦਾ ਬਲੌਗ ਦੇਖਿਆ ਸੀ ਮੀਨੂ ਸੀਰੇ ਦਾ। ਉਹ ਆਏ ਸੀ ਲੁਧਿਆਣੇ, ਲੁਧਿ ਹਾਂ, ਲੁਧਿਆਣੇ ਰੱਖਵਾਰ ਆਏ ਹੋਏ ਸੀ ਤੇ ਉੱਥੇ ਵੀ ਗਏ ਸੀ।
ਲੁਧਿਆਣੇ ਰੱਖ ਬਾਗ ਆਏ ਹੋਏ ਸੀ।
ਉਹ ਜਿਹੜਾ ਪਾਰਕ ਨੇ ਰੋਜ਼ ਗਾਰਡਨ, ਰੋਜ਼ ਗਾਰਡਨ ਵੀ ਗਏ ਹੋਏ ਸੀ।
ਰੋਜ਼ ਗਾਰਡਨ ਨਹੀਂ, ਰੱਖ ਬਾਗ।
ਰੱਖਬਾਗ, ਹਾਂ, ਰੱਖਬਾਗ ਗਏ ਸੀ। ਉਹਨਾਂ ਦਾ ਬਲੌਗ ਦੇਖਿਆ ਸੀ ਅਸੀਂ ਤੇ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ ਤੇ ਬਟ ਸਾਨੂੰ ਐਗਜ਼ੈਕਟ ਪਤਾ ਨਹੀਂ ਉਹ ਰਹਿੰਦੇ ਕਿੱਥੇ ਆ, ਕਿਹੜੇ ਪਿੰਡ 'ਚ ਰਹਿੰਦੇ ਆ, ਕਿਹੜੇ ਪਿੰਡ ਦਾ ਨਾਂ ਵੀ ਨਹੀਂ ਪਤਾ। ਤੇ ਪਲੀਜ਼ ਸਾਡੀ ਵੀਡੀਓ ਨੂੰ ਇੰਨਾ ਸਪੋਰਟ ਕਰ ਦਿਓ ਕਿ ਅਸੀਂ ਉਹਨਾਂ ਤੱਕ ਪਹੁੰਚ ਜਾਈਏ, ਉਹਨਾਂ ਨੂੰ ਇੱਕ ਵਾਰੀ ਮਿਲ ਲਈਏ ਜਾਂ ਫਿਰ ਉਹਨਾਂ ਹਾਂ, ਲਾਈਕ ਵੀ ਕਰ ਦਿਓ, ਸ਼ੇਅਰ ਕਰ ਦਿਓ ਕਿ ਮਤਲਬ ਉਹਨਾਂ ਦਾ ਸਾਡੀ ਵੀਡੀਓ ਪਹੁੰਚ ਜਾਏ ਤੇ ਸਾਨੂੰ ਨੰਬਰ ਨੰਬਰ ਕੋਈ ਜਾਂ ਫਿਰ ਉਹਨਾਂ ਨੂੰ ਆਪਾਂ ਇੱਕ ਵਾਰੀ ਮਿਲ ਲਈਏ, ਉਹ ਕਿੱਥੇ ਰਹਿੰਦੇ ਆ, ਜਾਂ ਫਿਰ ਜਿ- ਜਿੱਥੇ ਇੱਥੇ ਆਉਂਦੇ ਆ ਘੁੰਮਣ ਲੁਧਿਆਣੇ ਤਾਂ ਆਪਾਂ ਉੱਥੇ ਵੀ ਪਤਾ ਲੱਗੇ ਕਿੱਥੇ ਆਉਂਦੇ, ਕੀ ਕਰਦੇ।
ਇੰਨਾ ਕੁ ਲਾਈਕ ਕਰ ਦਿਓ ਸਾਡੀ ਵੀਡੀਓ ਨੂੰ।
ਫਿਰ ਆਪਾਂ ਉਹਨਾਂ ਨੂੰ ਇੱਕ ਵਾਰੀ ਮਿਲਣਾ ਜ਼ਰੂਰ ਆ। ਮੈਂ ਉਹਨਾਂ ਨੂੰ ਬਹੁਤ ਪਸੰਦ ਕਰਦੀ ਆ। ਤੇ ਪਲੀਜ਼।
ਨਹੀਂ, ਵਲੌਗ ਬਹੁਤ ਵਧੀਆ, ਤੇ ਇਸ ਲਈ ਹਰ ਵੀਡੀਓ 'ਚ ਉਹਨਾਂ ਨੂੰ ਮੈਂਸ਼ਨ ਕਰੀਦਾ ਕਿ ਪਲੀਜ਼ ਇੰਨਾ ਕੁ ਲਾਈਕ ਕਰ ਦਿਓ ਕਿ ਇਹ ਵੀਡੀਓ ਉਹਨਾਂ ਤੱਕ ਪਹੁੰਚ ਜੇ ਤੇ ਅਸੀਂ ਉਹਨਾਂ ਨੂੰ ਮਿਲ ਲਈਏ ਇੱਕ ਵਾਰੀ।
ਹਾਂ
ਬਸ ਇਹ ਹੈ ਕਿ ਜੇ ਕਿਸੇ ਕੋਲ ਕੋਈ ਕੰਟੈਕਟ ਨੰਬਰ ਹੈਗਾ ਤਾਂ ਕੰਟੈਕਟ ਨੰਬਰ ਸਾਨੂੰ ਦੇ ਦਿਓ, ਜਾਂ ਕਿਵੇਂ ਕੰਟੈਕਟ ਹੋ ਸਕਦਾ ਉਹ ਦੱਸ ਦਿਓ ਸਾਨੂੰ, ਹੈ ਨਾ?
ਵਾਰੀ ਹਮ ਹਾਂ, ਜਾਂ ਫਿਰ ਸਾਡੀ ਵੀਡੀਓ ਨੂੰ ਦਬਾ ਕੇ ਸ਼ੇਅਰ ਕਰ ਦੋ।
ਦਬਾ ਕੇ ਸ਼ੇਅਰ ਕਰ ਦਿਓ ਤੇ ਇੰਨਾ ਕੁ ਲਾਈਕ ਕਰ ਦਿਓ ਨਾ ਕਿ ਬਸ ਇਹ ਵੀਡੀਓ ਨਾ ਉਹਨਾਂ ਤੱਕ ਪਹੁੰਚ ਜੇ, ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਹਾਂ ਵੀ ਇਸ ਤਰ੍ਹਾਂ ਕੋਈ ਹੈਗਾ।
ਹਮ ਹਾਂ
ਤੇ ਪਲੀਜ਼ ਇੰਨੀ ਕੁ ਬਸ ਸਾਡੀ ਹੈਲਪ ਕਰ ਦਿਓ, ਅਸੀਂ ਮਿਲਣਾ ਜ਼ਰੂਰ ਉਹਨਾਂ ਨੂੰ।
ਹਾਂ, ਪਲੀਜ਼ ਸਪੋਰਟ ਮੀ, ਇੱਕ ਵਾਰੀ ਮਿਲਣਾ ਜ਼ਰੂਰ ਹੈ।
ਇੰਨਾ ਕੁ ਕਰ ਦਿਓ ਜੀ।
ਹਾਂ।
ਤੇ ਗਾਇਜ਼ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ ਤੇ ਪਲੀਜ਼। ਤੇ ਗਾਇਜ਼ ਇੰਨੀ ਕੁ ਰਿਕੁਐਸਟ ਹੈ ਜੀ, ਬਾਕੀ ਤਾਂ ਤੁਸੀਂ ਕਰੋਗੇ, ਪਲੀਜ਼ ਕਰ ਦਿਓ ਜੇ, ਸਾਨੂੰ ਉਮੀਦ ਤਾਂ ਹੈ ਕਿ ਤੁਸੀਂ ਕਰ ਦੋਗੇ। ਕਿ ਹੁਣ ਵੀਡੀਓ 'ਚ ਮੈਂਸ਼ਨ ਵੀ ਉਹਨਾਂ ਨੂੰ ਕੀਤਾ ਹੋਇਆ ਮੀਨੂ ਸੀਰਾ ਨੂੰ, ਤੇ ਇੰਨਾ ਕੁ ਲਾਈਕ ਕਰ ਦਿਓ ਜਾਂ ਇੰਨੀ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਉਹਨਾਂ ਤੱਕ ਪਹੁੰਚ ਜੇ ਤੇ ਉਹਨਾਂ ਨੂੰ ਪਤਾ ਲੱਗ ਜੇ।
ਕਿ ਨਹੀਂ, ਕਿ ਅਸੀਂ ਉਹਨਾਂ ਨੂੰ ਮਿਲਣਾ ਜ਼ਰੂਰ ਚਾਹੁੰਦੇ ਹਾਂ ਕਿ ਇੱਕ ਵਾਰੀ ਜ਼ਰੂਰ ਮਿਲਾਂਗੇ। ਮਤਲਬ ਕਿ ਹੁਣ ਲੁਧਿਆਣੇ ਆਏ ਤਾਂ ਹੋਏ ਸੀ, ਰੱਖ ਬਾਗ ਵੀ ਸੀਗਾ, ਅਸੀਂ ਵਲੌਗ ਦੇਖਿਆ ਹੋਇਆ। ਹੁਣ ਰੱਖ ਬਾਗ ਤੋਂ ਅੱਗੇ ਉਹ ਆਟੋ ਬਹਿ ਕੇ ਜਿੱਥੇ ਤੱਕ ਜਾਂਦੇ ਨੇ, ਉਹ ਵੀ ਪਤਾ ਵਾ ਕਿੱਥੇ ਤੱਕ ਜਾਂਦੇ ਨੇ, ਪਰ ਇਹ ਕਿ ਉਸ ਤੋਂ ਬਾਅਦ ਸਿੱਧਾ ਉਹ ਘਰ ਉਹਨਾਂ ਨੇ ਘਰ ਹੀ ਦਿਖਾਤਾ ਸੀਗਾ। ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਕਿਹੜੀ ਗਲੀਆਂ 'ਚ ਘਰ ਆ। ਜੇ ਇੰਨਾ ਕੁ ਪਤਾ ਲੱਗ ਜੇ, ਅਸੀਂ ਉੱਥੇ ਪਹੁੰਚ ਜਾਈਏ। ਤੇ ਬਾਕੀ ਪਲੀਜ਼ ਇੰਨੀ ਕੁ ਸਾਡੀ ਹੈਲਪ ਜ਼ਰੂਰ ਕਰਿਓ ਕਿ ਅਸੀਂ ਇੱਕ ਵਾਰੀ ਉਹਨਾਂ ਨੂੰ ਮਿਲ ਸਕੀਏ। ਜੋਤੀ ਬਹੁਤ ਪਸੰਦ ਕਰਦੀ ਹੈ ਉਹਨਾਂ ਨੂੰ, ਉਹਨਾਂ ਦੇ ਵਲੌਗਸ ਬਹੁਤ ਪਸੰਦ ਕਰਦੀ ਹੈ।
ਤੇ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ ਤੇ ਜ਼ਰੂਰ ਕਰਿਓ, ਵੱਧ ਤੋਂ ਵੱਧ ਲਾਈਕ। Bye bye.
ਤੇ ਇੱਕ ਉਹਨਾਂ ਦੀ ਨਾ ਸਭ ਤੋਂ ਵਧੀਆ ਚੀਜ਼ ਪਤਾ ਕੀ ਲੱਗਦੀ ਹੈ? ਜਦੋਂ ਕੁਝ ਖਾਂਦੇ ਹੋਣਗੇ, ਖਾਂਦੇ ਖਾਂਦੇ ਪ੍ਰਗਟ ਨੂੰ ਕਹਿਣਗੇ, ਚੱਲ ਬੰਦ ਕਰ ਦੇ ਵੀਡੀਓ, ਰੋਕ ਦੇ। <laughs> ਜਦੋਂ ਮੈਂ ਇਹ ਚੀਜ਼ਾਂ ਕਰਦੇ ਹੁੰਦੇ ਨਾ, ਉਹ ਚੀਜ਼ ਉਹਨਾਂ ਦੀ ਜ਼ਿਆਦਾ ਵਧੀਆ ਲੱਗਦੀ ਹੈ।
ਹਾਂ, ਤੇ ਚਲ ਵੀਡੀਓ ਖਤਮ ਕਰਦੇ ਹਾਂ।
ਠੀਕ ਹੈ ਜੀ, ਬਾਏ ਬਾਏ, ਤੇ ਪਲੀਜ਼ ਗਾਇਜ਼ ਹੈਲਪ ਕਰਿਓ।